ਇੱਕ ਕਿਸਾਨ ਦੇ ਸੱਤ ਪੁੱਤਰ ਸਨ। ਸਾਰੇ ਉੱਚੀ ਪੱਧਰੀ ਦੇ ਮੂਰਖ ਅਤੇ ਆਲਸੀ ਸਨ। ਕੋਈ ਵੀ ਕੰਮ ਕਰਕੇ ਖੁਸ਼ ਨਹੀਂ ਸੀ। ਉਹਨਾਂ ਨੂੰ ਸਖ਼ਤ ਮਿਹਨਤ ਕਰਨ ਦੀ ਆਦਤ ਨਹੀਂ ਸੀ। ਉਹ ਸਾਰਾ ਦਿਨ ਬੇਲੋੜ ਭਟਕਦੇ ਰਹਿੰਦੇ ਸੀ। ਉਹਨਾਂ ਵਿੱਚੋਂ ਇੱਕ ਵੀ ਸਕੂਲ ਨਹੀਂ ਗਿਆ। ਹਰ ਕੋਈ ਅਨਪੜ੍ਹ ਹੀ ਰਿਹਾ। ਉਹਨਾਂ ਨੂੰ ਖਾਣ ਲਈ ਬਹੁਤ ਸਵਾਦਿਸ਼ਟ ਭੋਜਨ, ਆਰਾਮਦਾਇਕ ਬਿਸਤਰੇ ਦੀ ਲੋੜ ਜੋ ਉਹ ਸੌਂ ਸਕਣ। ਪਰ ਸਖ਼ਤ ਮਿਹਨਤ ਦੀ ਗੱਲ ਸੋਚਣ ਦੀ ਵੀ ਚਿੜ ਹੈ। ਉਹਨਾਂ ਦਾ ਪਿਤਾ ਬੁੱਢਾ ਹੋ ਚੁੱਕਾ ਸੀ। ਉਹ ਹੁਣ ਤੁਰਨ-ਫਿਰਨ ਵਿੱਚ ਬੇਬਸ ਸੀ। ਜੇ ਉਹ ਆਲਸੀ ਮੂਰਖ ਪੁੱਤਰਾਂ ਨੂੰ ਕੰਮ ਕਰਨ ਲਈ ਕਹਿੰਦਾ ਤਾਂ ਉਹ ਪਿਤਾ ਨੂੰ ਖਰਾ ਬੋਲ ਕੇ ਚੁੱਪ ਕਰਵਾ ਦਿੰਦੇ। ਕਿਸਾਨ ਆਪਣੇ ਨਿਕੰਮੇ ਮੂਰਖ ਪੁੱਤਰਾਂ ਦੇ ਸਾਹਮਣੇ ਬੇਬਸ ਹੋ ਗਿਆ। ਸਾਰੇ ਪੁੱਤਰ ਪਿਤਾ ਦੇ ਵੱਸ ਤੋਂ ਬਾਹਰ ਸਨ। ਕਿਸਾਨ ਦੀ ਪਤਨੀ ਮਰ ਚੁੱਕੀ ਸੀ। ਉਸ ਦਾ ਬੁਢਾਪਾ ਬੜੀ ਦੁਖਦਾਈ ਹਾਲਤ ਵਿੱਚੋਂ ਲੰਘ ਰਿਹਾ ਸੀ। ਇੱਕ ਵਾਰ ਉਹਨਾਂ ਦੇ ਗੁਆਂਢੀ ਦੇ ਘਰ ਇੱਕ ਮੱਝ ਸੂਈ। ਮਨੁੱਖ ਹੋਣ ਦੇ ਨਾਤੇ ਉਸ ਨੇ ਕਿਸਾਨ ਦੇ ਮੂਰਖ ਪੁੱਤਰਾਂ ਨੂੰ ਬਹੁਤ ਸਾਰਾ ਦੁੱਧ ਦਿੱਤਾ ਤਾਂ ਜੋ ਉਹ ਖੀਰ ਬਣਾ ਕੇ ਖਾ ਸਕਣ। ਦੁੱਧ ਮਿਲ ਗਿਆ, ਪਰ ਮੂਰਖਾਂ ਨੂੰ ਖੀਰ ਬਣਾਉਣ ਦਾ ਨਹੀਂ ਪਤਾ ਸੀ। ਸਾਰੇ ਅਯੋਗ ਭਰਾ ਖੀਰ ਬਣਾਉਣ ਲਈ ਪਿਤਾ ਦੇ ਪਿੱਛੇ ਚਲੇ ਗਏ। ਕਿਸਾਨ ਬਿਮਾਰ ਸੀ, ਫਿਰ ਵੀ ਪੁੱਤਰਾਂ ਦਾ ਮਨ ਰੱਖਣ ਲਈ ਉਹ ਉੱਠਿਆ ਅਤੇ ਖੀਰ ਬਣਾ ਕੇ ਪੁੱਤਰਾਂ ਨੂੰ ਦੇ ਦਿੱਤੀ। ਸੱਤ ਦੇ ਸੱਤ ਭਰਾ ਖੀਰ ਖਾਣ ਲਈ ਬੇਤਾਬ ਸਨ। ਸੱਤੇ ਭਾਈਆਂ ਨੇ ਖੀਰ ਚੱਖੀ, ਪਰ ਖੀਰ ਵਿੱਚ ਖੰਡ ਘੱਟ ਸੀ। ਵੱਡੇ ਭਰਾ ਨੇ ਛੋਟੇ ਨੂੰ ਕਿਹਾ, "ਦੁਕਾਨ 'ਤੇ ਜਾ ਤੇ ਇੱਕ ਆਨੇ ਦੀ ਖੰਡ ਲੈ ਆ, ਉਦੋਂ ਤੱਕ ਖੀਰ ਵੀ ਠੰਡੀ ਹੋ ਜਾਏਗੀ।" ਛੋਟੇ ਨੇ ਚੀਕ ਕੇ ਕਿਹਾ, "ਮੈਨੂੰ ਕਿਉਂ ਜਾਣਾ ਚਾਹੀਦਾ ਹੈ? ਦੂਜੇ ਨੂੰ ਕਹੋ, ਮੈਨੂੰ ਜਾਣ ਦੀ ਇਜਾਜ਼ਤ ਨਹੀਂ ਹੈ।" ਉਸ ਨੇ ਜਵਾਬ ਦਿੱਤਾ। ਫਿਰ ਉਸ ਨੇ ਛੋਟੇ ਭਰਾ ਨੂੰ ਖੰਡ ਲਿਆਉਣ ਲਈ ਕਿਹਾ। ਫਿਰ ਉਹ ਗਰਜਿਆ, "ਮੈਂ ਦੁਕਾਨ 'ਤੇ ਨਹੀਂ ਜਾਂਦਾ, ਛੋਟੇ ਨੂੰ ਕਹੋ, ਉਹ ਖੰਡ ਲੈ ਕੇ ਆਵੇਗਾ, ਮੇਰੀਆਂ ਲੱਤਾਂ ਵਿੱਚ ਦਰਦ ਹੈ।" ਉਸ ਨੇ ਸਪੱਸ਼ਟ ਤੌਰ 'ਤੇ ਇਨਕਾਰ ਕਰ ਦਿੱਤਾ। ਇਸ ਤਰ੍ਹਾਂ ਸੱਤ ਆਲਸੀ ਮੂਰਖ ਭਰਾ ਇੱਕ ਦੂਜੇ ਨੂੰ ਖੰਡ ਲਿਆਉਣ ਲਈ ਕਹਿੰਦੇ ਰਹੇ, ਪਰ ਇੱਕ ਵੀ ਦੁਕਾਨ 'ਤੇ ਨਹੀਂ ਗਿਆ। ਫਿਰ ਉਹਨਾਂ ਨੇ ਫੈਸਲਾ ਕੀਤਾ ਕਿ ਸਾਰੇ ਭਰਾ ਚੁੱਪਚਾਪ ਬੈਠਣਗੇ। ਸਭ ਤੋਂ ਪਹਿਲਾਂ ਜੋ ਬੋਲੇਗਾ, ਉਹ ਖੰਡ ਲੈ ਕੇ ਆਵੇਗਾ। ਇਸ ਤਰ੍ਹਾਂ ਸਾਰੇ ਭਰਾ ਚੁੱਪਚਾਪ ਬੈਠ ਗਏ। ਇੱਕ ਗਰਮ ਖੀਰ ਦਾ ਘੜਾ ਸਾਹਮਣੇ ਰੱਖਿਆ ਗਿਆ। ਭਾਫ਼ ਛੱਡ ਰਿਹਾ ਸੀ। ਹਰ ਕੋਈ ਬਹੁਤ ਦੇਰ ਤੱਕ ਚੁੱਪ ਬੈਠਾ ਰਿਹਾ। ਉਹ ਸੱਤ ਦੇ ਸੱਤ ਭਰਾ ਆਪਣੀ ਸੁਰ ਵਿੱਚ ਪੱਕੇ ਸਨ। ਕਿਸੇ ਨੇ ਨਹੀਂ ਕਿਹਾ ਖੀਰ ਠੰਡੀ ਹੋ ਗਈ। ਰਾਤ ਦੇ ਦੋ ਘੰਟੇ ਲੰਘਣ ਵਾਲੇ ਸਨ। ਹਰ ਕੋਈ ਇੱਕ ਦੂਜੇ ਵੱਲ ਵੇਖ ਰਿਹਾ ਸੀ। ਬਹੁਤ ਸਮਾਂ ਬੀਤ ਗਿਆ। ਜਦੋਂ ਘਰ ਦਾ ਦਰਵਾਜ਼ਾ ਖੁੱਲ੍ਹਾ ਵੇਖਿਆ ਤਾਂ ਦੋ ਅਵਾਰਾ ਕੁੱਤੇ ਅੰਦਰ ਦਾਖ਼ਲ ਹੋਏ। ਹੌਲੀ-ਹੌਲੀ ਖੀਰ ਦੇ ਘੜੇ ਦੇ ਨੇੜੇ ਆ ਗਏ। ਤਾਜ਼ੀ ਖੁਸ਼ਬੂਦਾਰ ਖੀਰ ਵੇਖ ਕੇ ਕੁੱਤੇ ਆਪਣੇ ਆਪ ਨੂੰ ਰੋਕ ਨਹੀਂ ਸਕੇ। ਸੱਤ ਭਰਾਵਾਂ ਵੱਲ ਵੇਖਿਆ ਤਾਂ ਉਹ ਮੂਰਤੀਆਂ ਬਣ ਗਏ। ਫਿਰ ਡਰ ਨਾਲ ਆਪਣੇ ਚਿਹਰੇ ਨੂੰ ਖੀਰ ਦੇ ਕਟੋਰੇ ਵਿੱਚ ਪਾ ਦਿੱਤਾ। ਇਸ ਸਭ ਤੋਂ ਬਾਅਦ ਵੀ ਕਿਸੇ ਨੇ ਕੁਝ ਨਹੀਂ ਕਿਹਾ। ਦੋ ਕੁੱਤੇ ਖਾ ਰਹੇ ਸਨ, ਤਿੰਨ ਚਾਰ ਹੋਰ ਅਵਾਰਾ ਕੁੱਤੇ ਆ ਗਏ। ਅੱਜ ਮੂਰਖਾਂ ਦੇ ਕਾਰਨ ਕੁੱਤਿਆਂ ਦੀ ਕਿਸਮਤ ਖੁੱਲ੍ਹ ਗਈ। ਕੁੱਤੇ ਸਾਰੇ ਭਰਾਵਾਂ ਦੇ ਸਾਹਮਣੇ ਖੀਰ ਖਾ ਰਹੇ ਸਨ, ਫਿਰ ਵੀ ਉਹ ਚੁੱਪ ਸਨ। ਕੋਈ ਵੀ ਨਹੀਂ ਬੋਲਿਆ ਅਤੇ ਸਾਰਾ ਭਾਂਡਾ ਖਾਲੀ ਹੋ ਗਿਆ। ਕੁੱਤੇ ਰੱਜੇ ਹੋਏ ਸਨ। ਉਹ ਹੁਣ ਉਹ ਖਿਸਕਣ ਲੱਗੇ। ਉਹਨਾਂ ਵਿੱਚੋਂ ਇੱਕ ਸ਼ਰਾਰਤੀ ਕੁੱਤਾ ਸੀ। ਉਹ ਮੂਰਖ ਦਾ ਮੂੰਹ ਚੱਟਣ ਲੱਗ ਪਿਆ।
ਉਹ ਅੰਦਾਜ਼ਾ ਲਾਉਣਾ ਚਾਹੁੰਦਾ ਸੀ ਕਿ ਇਹ ਸੱਤ ਭਰਾ ਚੋਂ ਜਿਉਂਦੇ ਹਨ ਜਾਂ ਪੱਥਰ ਦੇ ਬਣੇ ਹੋਏ ਹਨ। ਜਿਵੇਂ ਹੀ ਉਸਨੇ ਉਸ ਦਾ ਮੂੰਹ ਚੱਟਣਾ ਸ਼ੁਰੂ ਕੀਤਾ, ਉਸਨੇ ਬਹੁਤ ਉੱਚੀ ਚੀਕ ਮਾਰੀ। ਅਜਿਹਾ ਕਰਦਾ ਸਾਰੇ ਕੁੱਤੇ ਭੱਜ ਗਏ। ਵੱਡੇ ਮੂਰਖ ਨੇ ਕਿਹਾ, "ਛੋਟਾ ਹਾਰ ਗਿਆ, ਛੋਟਾ ਹਾਰ ਗਿਆ, ਹੁਣ ਦੁਕਾਨ 'ਤੇ ਜਾ ਤੇ ਖੰਡ ਲਿਆ।" ਛੋਟੇ ਭਰਾ ਨੇ ਵੱਡੇ ਭਰਾ ਦੀ ਗੱਲ ਨਹੀਂ ਸੁਣੀ। ਉਹਨਾਂ ਦੇ ਸਾਹਮਣੇ ਖੀਰ ਦਾ ਘੜਾ ਪਿਆ ਸੀ ਅਤੇ ਹਰ ਕੋਈ ਉਸ ਨੂੰ ਖੰਡ ਲਿਆਉਣ ਲਈ ਮਜਬੂਰ ਕਰ ਰਿਹਾ ਸੀ। ਸੱਤ ਭਰਾਵਾਂ ਦਾ ਝਗੜਾ ਸੁਣ ਕੇ ਪਿਤਾ ਜਾਗ ਪਏ। ਜਦੋਂ ਉਹਨਾਂ ਨੇ ਸਾਰੀ ਗੱਲ ਸੁਣੀ ਤਾਂ ਅੱਗੇ ਵਧੇ ਅਤੇ ਵੱਡੇ ਮੂਰਖ ਪੁੱਤਰ ਨੂੰ ਜ਼ੋਰਦਾਰ ਥੱਪੜ ਮਾਰਿਆ। ਸਭ ਤੋਂ ਵੱਡਾ ਪੁੱਤਰ ਪਿਤਾ ਵੱਲ ਗੁੱਸੇ ਭਰੀਆਂ ਨਜ਼ਰਾਂ ਨਾਲ ਵੇਖਣ ਲੱਗ ਪਿਆ। "ਮੈਂ ਤੈਨੂੰ ਥੱਪੜ ਕਿਉਂ ਮਾਰਿਆ, ਕੀ ਤੂੰ ਸਮਝਦਾ ਹੈ?" ਪਿਤਾ ਨੇ ਗੰਭੀਰ ਆਵਾਜ਼ ਵਿੱਚ ਪੁੱਛਿਆ। "ਮੈਂ ਨਹੀਂ ਜਾਣਦਾ," ਉਸਨੇ ਖ਼ਰਾਬ ਮੂੰਹ ਨਾਲ ਜਵਾਬ ਦਿੱਤਾ। "ਮੈਂ ਤੈਨੂੰ ਥੱਪੜ ਮਾਰਿਆ ਕਿਉਂਕਿ ਤੂੰ ਸਾਰੇ ਭਰਾਵਾਂ ਨਾਲੋਂ ਵੱਡਾ ਹੈ। ਜੇ ਤੂੰ ਆਪਣੀ ਆਲਸ ਛੱਡ ਕੇ ਖੁਦ ਖੰਡ ਲੈਣ ਗਿਆ ਹੁੰਦਾ ਤਾਂ ਛੋਟੇ ਭਰਾ ਨੇ ਤੇਰਾ ਆਦਰ ਕਰਨਾ ਸੀ। ਖੀਰ ਨਾਲ ਭਰਿਆ ਭਾਂਡਾ ਤੁਹਾਡੇ ਪੇਟ ਵਿੱਚ ਹੁੰਦਾ। ਤੁਸੀਂ ਸਾਰੇ ਭਰਾ ਬਹੁਤ ਪਿਆਰ ਨਾਲ ਖੁਸ਼ੀ ਨਾਲ ਸੌਂ ਰਹੇ ਹੁੰਦੇ। ਪਰ ਤੁਹਾਡਾ ਭੋਜਨ ਤੁਹਾਡੀ ਮੂਰਖਤਾ ਅਤੇ ਆਲਸ ਦੇ ਕਾਰਨ ਕੁੱਤਿਆਂ ਦੁਆਰਾ ਖਾਧਾ ਗਿਆ। ਤੁਹਾਡੇ ਭਰਾਵਾਂ ਵਿੱਚ ਈਰਖਾ, ਨਫ਼ਰਤ ਅਤੇ ਨਾਰਾਜ਼ਗੀ ਦੀਆਂ ਭਾਵਨਾਵਾਂ ਪੈਦਾ ਹੋਈਆਂ। ਇਹ ਸਾਰਾ ਨੁਕਸਾਨ ਤੁਹਾਡਾ ਹੈ, ਮੂਰਖਤਾ ਅਤੇ ਆਲਸ ਕਾਰਨ।" ਪਿਤਾ ਉਹਨਾਂ ਨੂੰ ਸਮਝਾਉਂਦੇ ਰਹੇ। ਪਿਤਾ ਦੇ ਸਮਝਾਉਣ ਨਾਲ ਹਰ ਕਿਸੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਹਨਾਂ ਨੇ ਭਵਿੱਖ ਵਿੱਚ ਸੁਧਾਰ ਕਰਨ ਦਾ ਫੈਸਲਾ ਕੀਤਾ।